ਸੰਗਤ ਜੀ, ਅੱਜ ਦਾ ਦਿਹਾੜਾ ਬਹੁਤ ਹੀ ਪਵਿੱਤਰ ਹੈ। ਅੱਜ ਫੱਗਣ ਮਹੀਨੇ ਦੀ ਆਰੰਭਤਾ ਹੈ, ਫੱਗਣ ਦੇ ਮਹੀਨੇ ਦੀ ਸੰਗਰਾਂਦ ਹੈ। ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਇਹ ਮਹੀਨਾ ਸਾਲ ਦਾ ਆਖਰੀ ਮਹੀਨਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਇਸ ਮਹੀਨੇ ਬਾਬਤ ਸਾਨੂੰ ਕੀ ਸਿੱਖਿਆ ਸਮਝਾਉਂਦੇ ਨੇ, ਸਤਿਗੁਰਾਂ ਦੀ ਪਾਵਨ ਬਾਣੀ ਬਾਰਾਂ ਮਾਹ ਮਾਂਝ ਵਿੱਚ ਆਪਾਂ ਵਿਚਾਰ ਸਮਝਣ ਦਾ ਯਤਨ ਕਰਦੇ ਹਾਂ ਸਤਿਗੁਰਾਂ ਦੀ ਬਾਣੀ ਵਿੱਚੋਂ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਮਹੀਨੇ ਬਾਰੇ ਸਾਨੂੰ ਕੀ ਉਪਦੇਸ਼ ਦੇ ਰਹੇ ਹਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਇਓ। ਫਲ ਗੁਣ, ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਇਹ ਸਾਲ ਦਾ ਆਖਰੀ ਮਹੀਨਾ ਹੈ, ਪਹਿਲਾ ਮਹੀਨਾ ਚੇਤਰ ਦਾ, ਇਹ ਆਖਰੀ ਫੱਗਣ ਦਾ ਮਹੀਨਾ। ਸਭ ਤੋਂ ਪਹਿਲਾਂ ਸਤਿਗੁਰਾਂ ਨੇ ਸਾਨੂੰ ਸਮਝਾਇਆ ਸੀ ਕਿ ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ, ਕਿ ਭਾਈ ਜੇ ਤੁਸੀਂ ਪਰਮੇਸ਼ਰ ਦਾ ਧਿਆਨ ਧਰੋਗੇ, ਜੇ ਪਰਮੇਸ਼ਰ ਦਾ ਨਾਮ ਧਿਆਵੋਗੇ ਤੇ ਜੀਵਨ ਵਿੱਚ ਸੁੱਖ ਆਨੰਦ ਆਵੇਗਾ। ਚੇਤਰ, ਵਿਸਾਖ, ਜੇਠ, ਹਾੜ, ਸਾਉਣ, ਭਾਦਰੋਂ, ਅੱਸੂ, ਕੱਤੇ, ਮੱਘਰ, ਪੋਹ, ਮਾਘ ਤੇ ਫੱਗਣ। ਹਰ ਮਹੀਨੇ ਦੀ ਆਪਾਂ ਵਿਚਾਰ ਸਮਝ ਸਮਝੀ ਤੇ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੀ ਬਾਣੀ ਨੂੰ ਹਰ ਮਹੀਨੇ ਵਾਈਸ ਆਪਣੇ ਜੀਵਨ ਵਿੱਚ ਵਸਾਇਆ ਤੇ ਉਹਨਾਂ ਦੇ ਹੁਣ ਅਵਸਥਾ ਇਹੋ ਜਿਹੀ ਬਣ ਜਾਂਦੀ ਹੈ ਕਿ ਇਹ ਅਖੀਰਲੇ ਮਹੀਨੇ ਵਿੱਚ ਪਾਤਸ਼ਾਹ ਜੀ ਕਹਿੰਦੇ ਹੁਣ ਤੁਹਾਡੀ ਭਗਤੀ ਦੀ ਹੁਣ ਜਿਹੜੀ ਹੈ ਆਖਰੀ ਸੀੜੀ ਹੈ ਫੱਗਣ ਦੀ, ਇਹਦੇ ਵਿੱਚ ਤੁਹਾਨੂੰ ਹੁਣ ਫਲ ਮਿਲਣਾ ਹੈ। ਜਿਵੇਂ ਬੱਚਾ ਸਕੂਲ ਵਿੱਚ ਪੜ੍ਹਦਾ, ਐਡਮਿਸ਼ਨ ਕਰਾਉਣ ਤੋਂ ਲੈ ਕੇ ਸਾਲ ਦੇ ਅਖੀਰ ਤੱਕ, ਪੇਪਰਾਂ ਤੱਕ ਬੱਚਾ ਪੜ੍ਹਾਈ ਕਰਦਾ ਤੇ ਅਖੀਰ 'ਤੇ ਫਿਰ ਉਹਨੂੰ ਕਿਹਦੀ ਆਸ ਹੁੰਦੀ ਹੈ? ਰਿਜ਼ਲਟ ਦੀ। ਫੱਗਣ ਦੇ ਮਹੀਨੇ ਵਿੱਚ ਫਿਰ ਰਿਜ਼ਲਟ ਮਿਲਦਾ ਹੈ। ਜਦੋਂ ਆਪਾਂ ਚੇਤਰ ਦੇ ਮਹੀਨੇ ਤੋਂ ਨਾਮ ਜਪਣ ਦੀ ਆਰੰਭਤਾ ਕੀਤੀ ਹੋਵੇਗੀ ਤੇ ਫਿਰ ਇਸ ਫੱਗਣ ਦੇ ਵਿੱਚ ਫਲ ਗੁਣ, ਗੁਣਾਂ ਦਾ ਫਲ ਮਿਲਦਾ ਹੈ। ਜੋ ਵੀ ਅਸੀਂ ਗੁਣ ਕਮਾਏ ਨੇ ਹੁਣ ਤੱਕ, ਨਾਮ ਜਪਿਆ, ਚੰਗੇ ਕਰਮ ਕੀਤੇ ਨੇ, ਸ਼ੁਭ ਬਚਨ ਬੋਲੇ ਨੇ, ਉਹਨਾਂ ਦਾ ਫਿਰ ਸਾਨੂੰ ਫਲ ਮਿਲਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਫਲ ਗੁਣ ਆਨੰਦ ਉਪਾਰਜਨਾ। ਇਸ ਮਹੀਨੇ ਵਿੱਚ ਜੇ ਆਪਾਂ ਹੁਣ ਨਾਮ ਜਪ ਜੇ ਜਪਦੇ ਹਾਂ ਤੇ ਅਗਾਂਹ ਵੀ ਕੰਟੀਨਿਊ ਰੱਖੀਏ ਤੇ ਫਿਰ ਸਾਡੇ ਜੀਵਨ ਵਿੱਚ ਹੁਣ ਆਨੰਦ ਆਵੇਗਾ। ਫਲ ਗੁਣ, ਗੁਣਾਂ ਦਾ ਫਲ ਮਿਲੇਗਾ, ਜੀਵਨ ਵਿੱਚ ਆਨੰਦ ਮਿਲੇਗਾ। ਉਪਾਰਜਨਾ, ਉਪਾਰਜਨਾ ਦਾ ਅਰਥ ਹੈ ਪੈਦਾ ਹੋਵੇਗਾ।
ਤੇ ਹਰ ਸੱਜਣ ਪ੍ਰਗਟੇ ਆਏ। ਤੇ ਸਭ ਤੋਂ ਵੱਡੀ ਜਿਹੜੀ ਵਿਸ਼ੇਸ਼ ਗੱਲ ਹੈ, ਜਿਹਦੇ ਵਾਸਤੇ ਆਪਾਂ ਸੰਸਾਰ ਵਿੱਚ ਜਨਮ ਲਿਆ ਹੈ, ਪਰਮੇਸ਼ਰ ਨੂੰ ਮਿਲਣ ਵਾਸਤੇ, ਤੇ ਪਾਤਸ਼ਾਹ ਜੀ ਕਹਿੰਦੇ ਉਹ ਹਰੀ ਸੱਜਣ ਜਿਹੜਾ ਹੈ ਸਾਡੇ ਜੀਵਨ ਵਿੱਚੋਂ ਪ੍ਰਗਟ ਹੋ ਜਾਵੇਗਾ। ਹਰ ਬੰਦਾ ਚਾਹੁੰਦਾ ਹੈ ਕਿ ਮੈਨੂੰ ਰੱਬ ਦੇ ਨਾਲ ਸਾਂਝ ਪੈ ਜੇ, ਮੇਰਾ ਜੀਵਨ ਸਫਲ ਹੋ ਜੇ। ਇਸ ਮਹੀਨੇ ਵਿੱਚ ਪਾਤਸ਼ਾਹ ਜੀ ਕਹਿੰਦੇ ਜੇ ਤੁਸੀਂ ਨਾਮ ਜਪਿਆ, ਜੇ ਹੁਣ ਵੀ ਜਪਣਾ ਸ਼ੁਰੂ ਕਰ ਦੋਗੇ ਅੱਜ ਤੋਂ ਵੀ, ਤੇ ਸਾਡੇ ਜੀਵਨ ਵਿੱਚ ਹਿਰਦੇ ਵਿੱਚ ਹਰ ਸੱਜਣ ਪ੍ਰਗਟੇ ਆਇਓ। ਹਰੀ ਜਿਹੜਾ ਸੱਜਣ ਜਿਹੜਾ ਹੈ ਪਿਆਰਾ ਵਾਹਿਗੁਰੂ ਜੀਵਨ ਵਿੱਚ ਪ੍ਰਗਟ ਹੋ ਜਾਏਗਾ। ਕੋਈ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਉਸ ਨੂੰ ਆਪਾਂ ਮਨੋਂ ਹੀ ਧਿਆਨ ਕਰਨਾ ਹੈ ਉਹਦਾ। ਤੇ ਪਾਤਸ਼ਾਹ ਜੀ ਗਾਂਹ ਕਹਿੰਦੇ ਨੇ ਸੰਤ ਸਹਾਈ ਰਾਮ ਕੇ। ਰਾਮ ਰੱਬ, ਰੱਬ ਨਾਲ ਮਿਲਾਉਣ ਵਾਲਾ ਸਹਾਇਕ ਕੌਣ ਹੁੰਦਾ ਹੈ? ਸੰਤ। ਤੇ ਸੰਤ ਕੋਈ ਉਹ ਨਹੀਂ ਕਿ ਜਿਹਨੇ ਚੋਲੇ ਪਾਏ ਨੇ ਵੱਡੇ ਵੱਡੇ, ਕੇਵਲ ਉਹੀ ਸੰਤ ਹੈ। ਸੰਤ ਮਹਾਂਪੁਰਖ ਹੁੰਦੇ ਨੇ, ਚੋਲਿਆਂ ਵਾਲੇ ਸੰਤ ਵੀ ਮਹਾਂਪੁਰਖ ਨੇ ਜਿਹੜੇ ਨਾਮ ਜਪਦੇ ਨੇ, ਰੂਹਾਂ ਨੇ। ਕੋਈ ਪੈਂਟ ਸ਼ਰਟ ਵਾਲਾ ਵੀ ਜਿਹੜਾ ਹੈ ਸੰਤ ਹੋ ਸਕਦਾ ਹੈ, ਕਿਉਂਕਿ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਜਿਨ੍ਹਾਂ ਨੇ ਚੰਗੇ ਕਰਮ ਕੀਤੇ ਨੇ, ਕਿਸੇ ਵੀ ਬੇਸ ਵਿੱਚ ਹੋਵੇ ਉਹ ਵੀ ਸੰਤ ਹੋ ਸਕਦਾ। ਗੁਰਮੁਖ ਤੁਸੀਂ ਵੀ ਹੋ ਸਕਦੇ, ਅਸੀਂ ਵੀ ਹੋ ਸਕਦੇ ਹਾਂ, ਕੋਈ ਵੀ ਹੋ ਸਕਦਾ ਹੈ। ਨਾਮ ਜਪਣ ਵਾਲਾ ਹਰ ਬੰਦਾ ਸੰਤ ਹੈ। ਜਿਹਨੇ ਨਾਮ ਨਹੀਂ ਜਪਿਆ, ਭਾਵੇਂ ਵਿਖਾਵੇ ਦੇ ਰੂਪ ਵਿੱਚ ਕਿਹੋ ਜਿਹਾ ਵੀ ਹੋਵੇ, ਉਸ ਨੂੰ ਆਪਾਂ ਸੰਤ ਨਹੀਂ ਕਹਿੰਦੇ। GURBANI ਵੀ ਉਹਨਾਂ ਨੂੰ ਸੰਤ ਨਹੀਂ ਕਹਿੰਦੀ। ਸੰਤ ਸਹਾਈ ਰਾਮ ਕੇ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ, ਜਿਨ੍ਹਾਂ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ ਨਾ, ਸੇਈ ਪਿਆਰੇ ਮਿਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਜਿਨ੍ਹਾਂ ਦੇ ਨਾਲ ਮਿਲ ਕੇ ਉਹ ਪਰਮੇਸ਼ਰ ਦਾ ਨਾਮ ਸਾਨੂੰ ਚੇਤੇ ਆਵੇ, ਉਹੀ ਸੰਤ ਹੈ। ਤੇ ਉਹ ਗੁਰਮੁਖ ਜਿਹੜੇ ਆਪ ਜਪਦੇ ਨੇ, ਆਪ ਜਪੈ ਅਵਰੈ ਨਾਮ ਜਪਾਵੈ, ਉਹਨਾਂ ਨਾਲ ਜੁੜ ਕੇ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਇਸ ਲਈ ਪਾਤਸ਼ਾਹ ਜੀ ਕਹਿ ਰਹੇ ਨੇ ਸੰਤ ਸਹਾਈ ਰਾਮ, ਗੁਰਮੁਖਾਂ ਦੀ ਸੰਗਤ ਕਰੋ, ਗੁਰਮੁਖਾਂ ਦੀ ਸੰਗਤ ਦੇ ਨਾਲ ਹੀ ਸਾਨੂੰ ਰੱਬ ਮਿਲਣਾ ਹੈ, ਵਾਹਿਗੁਰੂ ਦੇ ਨਾਲ, GURU ਦੇ ਨਾਲ ਸਾਡੀ ਸਾਂਝ ਬਣਨੀ ਹੈ। ਕਰ ਕਿਰਪਾ ਦੀਆ ਮਿਲਾ, ਜੇ ਗੁਰਮੁਖਾਂ ਨੇ ਨਜ਼ਰ ਕਰ ਦਿੱਤੀ, ਗੁਰਮੁਖਾਂ ਦੇ ਮਨ ਵਿੱਚ ਆ ਗਿਆ ਕਿ ਜਿਹੜਾ ਨਾਲ ਸੰਗਤ ਕਰਨ ਵਾਲਾ ਪ੍ਰਾਣੀ ਹੈ, ਦਿਲੋਂ ਨਾਮ ਜਪਣ ਲਈ ਆਇਆ ਹੈ, ਦਿਲੋਂ ਰੱਬ ਦੀ ਗੱਲ ਕਰਦਾ ਹੈ, GURU ਦੀ ਗੱਲ ਕਰਦਾ ਹੈ, ਉਹਨਾਂ ਦੇ ਦਿਲੋਂ ਸੁਣੀ ਜਾਂਦੀ ਹੈ ਪਰਮੇਸ਼ਰ ਦੇ ਚਰਨਾਂ ਵਿੱਚ ਅਰਦਾਸ। ਗੁਰਮੁਖਾਂ ਦਾ ਧਿਆਨ ਹੀ ਸਾਡੇ ਜੀਵਨ ਦਾ ਉਧਾਰ ਬਣ ਜਾਂਦਾ ਹੈ। ਤੇ ਜਦੋਂ ਇੱਕ ਵਾਰ ਪਰਮੇਸ਼ਰ ਦੇ ਨਾਲ ਸਾਂਝ ਪੈ ਗਈ ਤੇ ਪਾਤਸ਼ਾਹ ਜੀ ਕਹਿੰਦੇ ਫਿਰ ਸੇਜ ਸੁਹਾਵੀ ਸਰਬ ਸੁਖ, ਸਾਡੇ ਹਿਰਦੇ ਰੂਪੀ ਸੇਜ, ਸਾਡਾ ਮਨ ਜਿਹੜਾ ਹੈ ਫਿਰ ਸੋਹਣਾ ਬਣ ਜਾਂਦਾ, ਸਾਰੇ ਸੁੱਖ ਮਿਲ ਜਾਂਦੇ, ਸਰਬ ਸੁੱਖ, ਸਾਰੇ ਸੁੱਖ ਮਿਲ ਜਾਂਦੇ ਨੇ। ਹੁਣ ਦੁੱਖਾਂ ਨਹੀਂ, ਦੁੱਖਾਂ ਵਾਸਤੇ ਕੋਈ ਥਾਂ ਹੀ ਨਹੀਂ ਰਹਿੰਦੀ। ਇਹਦਾ ਭਾਵ ਇਹ ਨਹੀਂ ਕਿ ਜੀਵਨ ਦੁੱਖ ਨਹੀਂ ਆਉਣਗੇ, ਦੁੱਖ ਆਉਣਗੇ, ਸਾਡੇ ਜੀਵਨ ਵਿੱਚ ਆਉਂਦੇ ਨੇ। ਤੇ ਦੁੱਖਾਂ ਨੂੰ ਫਿਰ ਸਾਨੂੰ ਸਹਿਣ ਸ਼ਕਤੀ, ਤਾਕਤ, ਹਿੰਮਤ ਜਿਹੜੀ ਹੈ ਉਹ ਸਾਨੂੰ ਫਿਰ ਪਰਮੇਸ਼ਰ ਦਿੰਦਾ। ਫਿਰ ਸਾਨੂੰ ਕਿਸੇ ਅੱਗੇ ਰੋਣ ਬਿਲਖਣ ਦੀ ਲੋੜ ਨਹੀਂ ਪੈਂਦੀ, ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ। ਸਾਰਾ ਕੁਝ ਫਿਰ ਸਾਨੂੰ ਤਾਕਤ ਜਿਹੜੀ ਹੈ ਉਹ ਵਾਹਿਗੁਰੂ ਦੀ ਆਪਣੇ ਆਪ ਮਿਲਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਅਸੀਂ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਂਦੇ ਹਾਂ।
ਤੇ ਪਾਤਸ਼ਾਹ ਜੀ ਗਾਂਹ ਕਹਿੰਦੇ ਨੇ ਫਿਰ ਜਦੋਂ ਪਰਮੇਸ਼ਰ ਨਾਲ ਸਾਂਝ ਪੈ ਜੇ ਇੱਕ ਵਾਰ, ਜੇ ਗੁਰਮੁਖਾਂ ਨੇ ਸਾਡਾ ਮਿਲਾਪ ਕਰਾ ਦਿੱਤਾ GURU ਦੇ ਨਾਲ, ਵਾਹਿਗੁਰੂ ਦੇ ਨਾਲ, ਮਨੋਂ ਆਪਾਂ ਜੁੜ ਗਏ GURU ਦੇ ਨਾਲ, ਤੇ ਇੱਛ ਪੁੰਨੀ ਵਡਭਾਗਣੀ, ਉਹਨਾਂ ਗੁਰਮੁਖਾਂ ਨੇ ਸਾਰੀਆਂ ਇੱਛਾਵਾਂ ਪੂਰੀਆਂ ਕਰਨੀਆਂ। ਫਿਰ ਉਹਨਾਂ ਨੂੰ ਕਿਸੇ ਧਨ ਦੌਲਤ ਪੈਸੇ ਦੀ ਲਾਲਚ, ਇਹਨਾਂ ਦੀ ਇੱਛਾਵਾਂ ਨਹੀਂ ਰਹਿੰਦੀਆਂ। ਇੱਛ- ਇੱਛਾ ਇਹੀ ਹੁੰਦੀ ਹੈ ਕਿ ਸਾਡੀ ਰੱਬ ਦੇ ਨਾਲ ਮੇਲ ਮਿਲਾਪ ਹੋ ਜੇ, ਉਹ ਇੱਛਾ ਉਹਨਾਂ ਦੀ ਪੂਰੀ ਹੋ ਜਾਂਦੀ। ਜਦੋਂ ਰੱਬ ਮਿਲ ਜਾਂਦਾ ਤਾਂ ਫਿਰ ਹੋਰ ਚੀਜ਼ਾਂ ਬਾਕੀ ਕਿੱਥੇ ਰਹਿ ਗਈਆਂ, ਬਾਕੀ ਚੀਜ਼ਾਂ ਸਾਰੀਆਂ ਆਪਣੇ ਆਪ ਹੀ ਮਿਲ ਜਾਂਦੀਆਂ ਨੇ। ਵਰ ਪਾਇਆ ਹਰ ਰਾਏ, ਕਿਉਂਕਿ ਜੀਵ ਇਸਤਰੀ, ਸਾਡੀ ਆਤਮਾ ਨੂੰ ਪਾਤਸ਼ਾਹ ਜੀ ਨੇ ਇਸਤਰੀ ਕਿਹਾ ਤੇ ਪਰਮਾਤਮਾ ਨੂੰ ਪਤੀ ਕਿਹਾ। ਵਰ ਪਾਇਆ, ਫਿਰ ਉਹ ਪਰਮਾਤਮਾ ਰੂਪੀ ਪਤੀ ਸਾਡੀ ਆਤਮਾ ਨੂੰ ਮਿਲ ਜਾਂਦਾ ਹੈ, ਜੀਵਨ ਸਾਡਾ ਸਫਲ ਹੋ ਜਾਂਦਾ ਹੈ। ਮਿਲ ਸਹੀਆਂ ਮੰਗਲ ਗਾਵਹਿ, ਫਿਰ ਸਾਡੀ ਅਵਸਥਾ ਜੇ ਆਪਣਾ ਰੱਬ ਨਾਲ ਮੇਲ ਹੋ ਜੇ ਇੱਕ ਵਾਰ, ਤੇ ਫਿਰ ਆਪਾਂ ਕੀ ਕਰਾਂਗੇ? ਪਾਤਸ਼ਾਹ ਜੀ ਕਹਿੰਦੇ ਉਹ ਗੁਰਮੁਖ ਵਡਭਾਗੀ ਜੀਵ ਇਸਤਰੀਆਂ, ਉਹ ਗੁਰਮੁਖ ਪਿਆਰੇ ਫਿਰ GURU ਦੀ ਸੰਗਤ ਰੂਪੀ ਸਹੇਲੀਆਂ ਨਾਲ, GURU ਦੀਆਂ ਸੰਗਤਾਂ ਵਿੱਚ ਵੱਧ ਤੋਂ ਵੱਧ ਸੰਗਤ ਕਰਾਂਗੇ। ਸੰਗਤ ਕਰਦੀਆਂ ਨੇ, ਸੰਗਤ ਵਿੱਚ ਆਉਂਦੇ ਨੇ ਉਹ ਗੁਰਮੁਖ, ਤੇ ਆ ਕੇ ਕੀ ਕਰਦੇ ਨੇ? ਮੰਗਲ ਗਾਵੇ, ਰੱਬ ਦੇ ਖੁਸ਼ੀ ਦੇ ਗੀਤ ਗਾਉਂਦੇ ਨੇ। ਗੀਤ ਗੋਬਿੰਦ ਅਲਾਇਸ, ਗੋਬਿੰਦ ਦੇ, ਵਾਹਿਗੁਰੂ ਦੇ ਖੁਸ਼ੀ ਦੇ ਗੀਤ ਗਾਉਂਦੇ ਨੇ, ਭਾਵ ਕਿ GURBANI ਪੜ੍ਹਦੇ ਨੇ, ਸਿਮਰਨ ਕਰਦੇ ਨੇ, ਵਾਹਿਗੁਰੂ ਨੂੰ ਯਾਦ ਕਰਦੇ ਨੇ, ਚੇਤੇ ਕਰਦੇ ਨੇ ਤੇ ਖੁਸ਼ੀਆਂ ਆਨੰਦ ਹੋਰ ਪ੍ਰਾਪਤ ਕਰਦੇ ਨੇ। ਤੇ ਫਿਰ ਉਹਨਾਂ ਦੀਆਂ ਨਜ਼ਰਾਂ ਵਿੱਚ ਭਾਈ ਪਾਤਸ਼ਾਹ ਜੀ ਕਹਿੰਦੇ ਨੇ ਹਰ ਜਿਹਾ ਅਵਰ ਨਾ ਦਿਸੀ, ਉਹਨਾਂ ਦੀ ਨਜ਼ਰਾਂ ਵਿੱਚ ਰੱਬ ਵਰਗਾ ਹੋਰ ਕੋਈ ਨਹੀਂ। ਆਪਾਂ ਤਾਂ ਕਹਿੰਦੇ ਹਾਂ ਕਿ ਦੁਨੀਆ ਵਿੱਚ ਉਹ ਬੰਦਾ ਬਹੁਤ ਵੱਡਾ ਹੈ, ਉਹ ਬਹੁਤ ਚੰਗਾ ਹੈ, ਸੋਹਣਾ ਹੈ, ਬਹੁਤ ਧਨ ਵਾਲਾ ਹੈ, ਪੈਸੇ ਵਾਲਾ ਹੈ, ਪਰ ਜਿਹੜੇ ਗੁਰਮੁਖ ਨੇ ਉਹਨਾਂ ਦੀ ਨਜ਼ਰਾਂ ਵਿੱਚ ਕੇਵਲ GURU ਤੋਂ ਵੱਡਾ ਹੋਰ ਕੋਈ ਵੀ ਸੰਸਾਰ ਵਿੱਚ ਨਜ਼ਰ ਨਹੀਂ ਆਉਂਦਾ, ਕੋਈ ਦੂਜਾ ਲਵੇ ਨਾ ਲਾਏ। ਤੇ ਪਾਤਸ਼ਾਹ ਜੀ ਕਹਿੰਦੇ ਰੱਬ ਤੇ GURU, GURU ਵਾਹਿਗੁਰੂ ਦੇ ਸਮਾਨ ਕੋਈ ਲਾਗੇ ਵੀ ਨਹੀਂ, ਦੂਰ ਦੂਰ ਤੱਕ ਵੀ ਪਰਮਾਤਮਾ ਦੇ ਸਮਾਨ ਫਿਰ ਗੁਰਮੁਖਾਂ ਨੂੰ ਨਜ਼ਰ ਨਹੀਂ ਆਉਂਦਾ। ਹਲਤ ਪਲਤ ਸਵਾਰਿਓਨ, ਤੇ ਜੇ ਐਸੀ ਭਾਵਨਾ ਬਣ ਜਾਏ ਤੇ ਫਿਰ ਪਰਮਾਤਮਾ ਦਾ ਹਲਤ ਪਲਤ ਆ ਜੀਵਨ ਤੇ ਅਗਲਾ ਲੋਕ ਤੇ ਪਰਲੋਕ ਦੋਵੇਂ ਸਵਾਰ ਦਿੰਦਾ ਤੇ ਨਿਹਚਲ ਦਿੱਤੀਆਂ ਜਾਏ, ਨਿਹਚਲ ਐਸੀ ਥਾਂ ਬਖਸ਼ਦਾ ਹੈ ਆਪਣੇ ਚਰਨਾਂ ਵਿੱਚ ਜਿਹੜੀ ਸਦਾ ਅਟਲ ਰਹਿੰਦੀ, ਫਿਰ ਗਮਨ ਤੋਂ ਮੁਕਤ ਕਰ ਦਿੰਦਾ ਸਾਨੂੰ। ਸੰਸਾਰ ਸਾਗਰ ਤੇ ਰੱਖੀਆਂ, ਇਹ ਸੰਸਾਰ ਸਾਨੂੰ ਸਭ ਨੂੰ ਪਤਾ ਹੈ ਸੰਸਾਰ ਸਮੁੰਦਰ ਹੈ, ਦੁੱਖਾਂ ਦਾ ਸਮੁੰਦਰ, ਇਹਦੇ ਵਿੱਚ ਆਪਾਂ ਫਸੇ ਹੋਏ ਹਾਂ, ਇਸ ਤੋਂ ਵੀ ਬਚਾ ਲੈਂਦਾ ਹੈ ਪਰਮੇਸ਼ਰ ਦਾ ਨਾਮ, ਸਾਨੂੰ ਇਸ ਤੋਂ ਵੀ ਬਚਾ ਲੈਂਦਾ ਹੈ। ਬਹੁੜ ਨਾ ਜਨਮੈ ਤਾਏ, ਤੇ ਜਨਮਾਂ ਜਨਮਾਂਤਰਾਂ ਦਾ ਗੇੜਾ ਵੀ ਮੁਕਾ ਦਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਪਾਤਸ਼ਾਹ ਜੀ ਕਹਿੰਦੇ ਹੇ ਵਾਹਿਗੁਰੂ, ਜਿਹੜੇ ਗੁਰਮੁਖ ਨੇ ਉਹ ਇਹੀ ਹਰ ਸਮੇਂ ਕਹਿੰਦੇ ਨੇ ਹੇ ਵਾਹਿਗੁਰੂ ਸਾਡੇ ਕੋਲ ਕੇਵਲ ਇੱਕ ਹੀ ਜੀਭ ਹੈ, ਤੇਰੇ ਗੁਣ ਬੇਅੰਤ ਨੇ, ਅਸੀਂ ਜਿੰਨਾ ਹੋ ਸਕਦਾ ਇਸ ਜੀਭ ਤੋਂ, ਇਸ ਰਸਨਾ ਤੋਂ ਤੇਰੇ ਗੁਣ ਉਚਾਰਨ ਕਰਦੇ ਹਾਂ ਤੇ ਤੇਰਾ ਨਾਮ ਜਪ ਜਪ ਕੇ ਅਸੀਂ ਆਪਣੇ ਜੀਵਨ ਦਾ ਉਧਾਰ ਕਰ ਲੈਂਦੇ ਹਾਂ। ਤੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਨਾਮ ਜਪਦੇ ਨੇ ਤਰੇ ਤਰ ਜਾਂਦੇ ਨੇ ਚਰਨੀ ਪਾਏ, GURU ਦੇ ਚਰਨਾਂ ਨਾਲ ਜੁੜ ਕੇ। ਤੇ ਅਖੀਰਲੀ ਪੰਕਤੀ ਦੇ ਪਾਤਸ਼ਾਹ ਜੀ ਸਮਝਾਉਂਦੇ ਨੇ, ਫਲ ਗੁਣ ਨਿਤ ਸਲਾਹੀਐ। ਫੱਗਣ ਦਾ ਮਹੀਨਾ ਫਲ ਦੇਣ ਵਾਲਾ ਮਹੀਨਾ ਹੈ ਸਾਡੇ ਜੀਵਨ ਦਾ, ਤੇ ਸਾਨੂੰ ਵੀ ਚਾਹੀਦਾ ਕਿ ਆਪਾਂ ਵੀ ਲਾਹਾ ਖੱਟ ਲਈਏ। ਤੇ ਇਸ ਵਾਸਤੇ ਆਪਾਂ ਹੁਣ ਜੇ ਹਜੇ ਤੱਕ ਨਹੀਂ ਨਾਮ ਜਪਿਆ, ਸਮਾਂ ਨਿਕਲ ਗਿਆ ਹੁਣ ਤੱਕ, ਭਾਵੇਂ ਜਵਾਨੀ ਨਿਕਲ ਗਈ, ਬੁਢੇਪਾ ਆ ਗਿਆ, ਬਚਪਨ ਨਿਕਲ ਗਿਆ, ਜਿੰਨਾ ਵੀ ਸਾਡੇ ਕੋਲ ਸਵਾਸ ਬਚੇ ਨੇ, ਤੇ ਪਾਤਸ਼ਾਹ ਜੀ ਕਹਿੰਦੇ ਅੱਜ ਤੋਂ ਹੁਣੇ ਤੋਂ ਹੀ ਆਪਾਂ ਨਿਤ ਸਲਾਹੀਏ, ਨਿਤ ਰੋਜ਼ਾਨਾ ਉਸ ਪਰਮੇਸ਼ਰ ਦੀ ਉਸਤਤ ਕਰਨੀ ਸ਼ੁਰੂ ਕਰ ਦਈਏ, ਕਿਉਂਕਿ ਜੇ ਉਸਤਤ ਕਰਾਂਗੇ ਵਾਹਿਗੁਰੂ ਦੀ ਤੇ ਸਾਨੂੰ ਹੀ ਖੁਸ਼ੀਆਂ ਮਿਲਣਗੀਆਂ, ਸਾਡੇ ਜੀਵਨ ਵਿੱਚ ਆਨੰਦ ਆਵੇਗਾ। ਤੇ ਇਹ ਯਾਦ ਰੱਖਿਓ, ਨਾਮ ਜਪਣ ਦੇ ਨਾਲ ਪਰਮੇਸ਼ਰ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਨਾਮ ਜਪੋਗੇ ਤੇ ਰੱਬ ਖੁਸ਼ ਹੋਵੇਗਾ। ਜਿਸ ਨੂੰ ਤਿਲ ਨਾ ਤਮਾਏ, ਰੱਬ ਨੂੰ ਰੱਤਾ ਭਰ ਵੀ ਕੋਈ ਉਸ ਨੂੰ ਇਹ ਨਹੀਂ ਲਾਲਚ ਕਿ ਕੋਈ ਮੇਰਾ ਨਾਮ ਜਪੇ ਜਾਂ ਨਾ ਜਪੇ। ਉਹ ਪਰਮੇਸ਼ਰ ਜਿਹੜਾ ਸਾਰਿਆਂ ਨੂੰ ਫਲ ਦੇ ਰਿਹਾ ਹੈ, ਸਭ ਨੂੰ ਖੁਸ਼ੀਆਂ ਦੇ ਰਿਹਾ ਹੈ। ਪਰ ਜੇ ਨਾਮ ਜਪਾਂਗੇ ਸਾਡੇ ਜੀਵਨ ਦਾ ਉਧਾਰ ਹੋ ਜਾਏਗਾ, ਸਾਡਾ ਜੀਵਨ ਸਫਲ ਹੋ ਜਾਏਗਾ, ਆਵਾਗਮਨ ਤੋਂ ਮੁਕਤ ਹੋ ਜਾਵਾਂਗੇ, ਜੀਵਨ ਦੇ ਸਾਰੀਆਂ ਕਾਮਯਾਬੀਆਂ ਸਾਨੂੰ ਪ੍ਰਾਪਤ ਹੋਣਗੀਆਂ। ਤੇ ਬਾਰਾਂ ਮਾਹ ਬਾਣੀ ਦਾ ਭਾਵ ਜਿਹੜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅਖੀਰਲੀ ਪੌੜੀ ਵਿੱਚ ਸਮਝਾਉਂਦੇ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ ਭਾਈ। ਜਿਨ੍ਹਾਂ ਨੇ ਵੀ ਨਾਮ ਜਪਿਆ ਪਰਮੇਸ਼ਰ ਦਾ, ਪਰਮਾਤਮਾ ਨੇ ਉਹਨਾਂ ਦੇ ਸਵਾਰ ਦਿੱਤੇ ਨੇ। ਹਰ ਗੁਰ ਪੂਰਾ ਆਰਾਧਿਆ, ਜਿਨ੍ਹਾਂ ਨੇ ਹਰੀ ਨੂੰ, ਵਾਹਿਗੁਰੂ ਨੂੰ, ਸਤਿਗੁਰੂ ਨੂੰ, ਪੂਰੇ ਸਤਿਗੁਰੂ ਨੂੰ ਮਨ ਕਰਕੇ ਆਰਾਧਿਆ ਹੈ, ਧਿਆਨ ਧਰਿਆ ਹੈ, ਦਰਗਹਿ ਸੱਚ ਖਰੇ, ਉਹ ਦਰਗਾਹ ਵਿੱਚ ਰੱਬ ਦੀ ਨਜ਼ਰਾਂ ਵਿੱਚ ਸੱਚਿਆਰ ਬਣ ਜਾਂਦੇ ਨੇ, ਖੜ੍ਹੇ ਹੋ ਜਾਂਦੇ ਸੱਚੇ ਬਣ ਕੇ। ਫਿਰ ਉਹਨਾਂ ਨੂੰ ਕਿਸੇ ਗੱਲ ਦਾ ਸੰਕੋਚ ਨਹੀਂ ਹੋਵੇਗਾ ਪਰਮਾਤਮਾ ਦਰਗਾਹ ਵਿੱਚ ਕਿ ਅਸੀਂ ਜੀਵਨ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂ ਫਿਰ ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ। ਸਰਬ ਸੁੱਖਾਂ ਨਿਧ, ਸਾਰੇ ਸੁੱਖ ਜਿਹੜੇ ਨੇ, ਜਿੰਨੀਆਂ ਨੌ ਨਿਧੀਆਂ ਨੇ, ਉਹ ਸਾਰੀਆਂ ਹੀ ਚਰਨ ਹਰ, ਉਹ ਪਰਮੇਸ਼ਰ ਦੇ ਚਰਨਾਂ ਵਿੱਚ ਨੇ, ਉਹ ਸਾਰੇ ਹੀ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਨੇ। ਭੌਜਲ ਬਿਖਮ ਤਰੇ, ਇਹ ਜਿਹੜਾ ਹੈ ਸੰਸਾਰ ਸਮੁੰਦਰ ਬੜਾ ਹੀ ਕਠਿਨ ਹੈ, ਇਹਦੇ ਵਿੱਚੋਂ ਗੁਰਮੁਖ ਪਿਆਰੇ ਨਾਮ ਜਪ ਕੇ ਤਰ ਜਾਂਦੇ ਨੇ। ਪ੍ਰੇਮ ਭਗਤ ਤਿਨ ਪਾਈਆ, ਪ੍ਰੇਮਾ ਭਗਤੀ ਦੇ ਨਾਲ, ਪ੍ਰੇਮ ਦੇ ਨਾਲ ਹੀ ਵਾਹਿਗੁਰੂ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਵਿਖਿਆ ਨਹੀਂ ਜਰੇ। ਤੇ ਵਿਖਿਆ ਜਿਹੜੀ ਸੰਸਾਰ ਮਾਇਆ ਮੋਹ ਹੈ, ਇਹ ਫਿਰ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਵੀ ਤਕਲੀਫ, ਦੁੱਖ ਨਹੀਂ ਦੇ ਪਾਉਂਦਾ ਜਿਹੜੇ ਨਾਮ ਜਪਦੇ ਨੇ। ਕੂੜ ਗਏ ਦੁਬਿਧਾ ਨਸੀ, ਸਾਰੇ ਝੂਠ ਫਰੇਬ ਜੀਵਨ ਵਿੱਚੋਂ ਨਿਕਲ ਜਾਂਦੇ ਨੇ, ਸਾਰੀ ਦੁਬਿਧਾ ਜਿਹੜੀਆਂ ਨੇ ਮਨ ਦੀਆਂ, ਜੀਵਨ ਦੀਆਂ ਖਤਮ ਹੋ ਜਾਂਦੀਆਂ ਨੇ। ਪੂਰਨ ਸੱਚ ਭਰੇ, ਤੇ ਪੂਰਨ ਤੌਰ 'ਤੇ ਸਾਡੇ ਜੀਵਨ ਵਿੱਚ ਸੱਚ ਆ ਜਾਂਦਾ ਹੈ, ਸਚਿਆਰ ਬਣ ਜਾਂਦੇ ਆ ਜਿਹੜੇ ਨਾਮ ਜਪਦੇ ਨੇ। ਪਾਰ ਬ੍ਰਹਮ ਪ੍ਰਭ ਸੇਵਦੇ, ਤੇ ਉਹ ਗੁਰਮੁਖ ਪਿਆਰੇ ਨਾਮ ਜਪਣ ਵਾਲੇ ਕੇਵਲ ਪਰਮਾਤਮਾ ਦਾ ਹੀ ਸਿਮਰਨ ਕਰਦੇ ਨੇ, ਸੇਵਾ ਕਰਦੇ ਨੇ। ਮਨ ਅੰਦਰ ਏਕ ਤੇਰੇ ਮਨ ਵਿੱਚ ਕੇਵਲ ਇੱਕ ਪਰਮੇਸ਼ਰ ਦਾ ਧਿਆਨ ਧਰਦੇ ਨੇ। ਤੇ ਅਖੀਰਲੇ ਪਾਤਸ਼ਾਹੀ ਪੰਕਤੀਆਂ ਵਿੱਚ ਬਚਨ ਕਰਦੇ ਨੇ, ਮਹਾ ਦਿਵਸ ਮੂਰਤ ਭਲੇ।
ਕੋਈ ਦਿਨ ਚੰਗਾ ਜਾਂ ਮਾੜਾ ਨਹੀਂ ਹੁੰਦਾ, ਕੋਈ ਸ਼ਨੀਵਾਰ ਮਾੜਾ ਨਹੀਂ, ਐਤਵਾਰ ਚੰਗਾ ਨਹੀਂ, ਸਾਰੇ ਦਿਨ, ਸਾਰੇ ਮਹੀਨੇ, ਸਾਰੇ ਮਹੂਰਤ ਸਭ ਭਲੇ ਨੇ ਉਹਨਾਂ ਵਾਸਤੇ ਜਿਸ ਕੋ ਨਦਰ ਕਰੇ, ਜਿਨ੍ਹਾਂ ਦੇ ਉੱਤੇ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੈ। ਨਾਨਕ ਮੰਗੈ ਦਰਸ਼ਦਾਨ। ਤੇ ਪਰਮਾਤਮਾ ਦਾ ਨਾਮ ਜਪਣ ਵਾਲੇ ਕੇਵਲ ਰੱਬ ਕੋਲੋਂ ਹਰ ਸਮੇਂ ਦਿਨ ਵੇਖ ਕੇ, ਸਮਾਂ ਵੇਖ ਕੇ ਨਾਮ ਨਹੀਂ ਜਪਦੇ, ਹਰ ਸਮੇਂ ਉਹ ਪਰਮੇਸ਼ਰ ਕੋਲੋਂ ਦਰਸ਼ਦਾਨ, ਪਰਮੇਸ਼ਰ ਦਰਸ਼ਨਾਂ ਦਾ ਦਾਨ ਹੀ ਮੰਗਦੇ ਨੇ ਕਿ ਹੇ ਵਾਹਿਗੁਰੂ ਕਿਰਪਾ ਕਰੋ, ਹਰੇ ਸਾਡੇ ਤੇ ਮਿਹਰ ਕਰੋ, ਆਪਣੇ ਦਰਸ਼ਨ ਦਿਓ ਤਾਂ ਜੋ ਸਾਡਾ ਜੀਵਨ ਸਫਲ ਹੋ ਜਾਏ। ਆਓ ਇਸ ਮਹੀਨੇ ਦੀ ਵਿਚਾਰ ਤੋਂ ਸੇਧ ਲਈਏ, ਆਪਾਂ ਵੀ ਨਾਮ ਜਪਣਾ ਸ਼ੁਰੂ ਕਰੀਏ, ਨਾਮ ਜਪ ਕੇ ਆਪਣੇ ਜੀਵਨ ਦਾ ਉਧਾਰਕ ਹੋ ਜਾਵੇ। ਇਹ ਆਪਾਂ ਉਪਰਾਲਾ ਕਰਨਾ ਹੈ ਇਸ ਮਹੀਨੇ ਤੋਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨਾਲ ਹੀ ਇਸ ਬਾਣੀ ਦੀ ਸਮਾਪਤੀ ਕਰਦੇ ਨੇ। ਸਾਲ ਦੀ ਸਮਾਪਤੀ ਹੁੰਦੀ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਬਾਣੀ ਰਾਹੀਂ, ਇਸ ਮਹੀਨੇ ਦੀ ਵਿਚਾਰ ਰਾਹੀਂ ਸਾਨੂੰ ਇਹ ਸਮਝਾ ਰਹੇ ਨੇ ਭਾਈ ਕਿ ਆਪਾਂ ਨਾਮ ਜਪ ਕੇ ਆਪਣੇ ਜੀਵਨ ਵਿੱਚ ਸੁੱਖ, ਖੁਸ਼ੀਆਂ, ਆਨੰਦ ਪ੍ਰਾਪਤ ਕਰ ਸਕਦੇ ਹਾਂ, ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਸਵਾਰ ਸਕਦੇ ਹਾਂ। ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਜੇ ਵਿਚਾਰ ਚੰਗੀ ਲੱਗੀ ਹੋਵੇ ਤੇ ਗਾਂਹ ਸ਼ੇਅਰ ਵੀ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।